ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਬੁਟੀਕ ਤੇ ਲਿਬਾਸ ਏ ਖਾਸ ਬਾਈ ਮਨਪ੍ਰੀਤ ਕੌਰ Sibia। ਬਹੁਤ ਦਿਨ ਹੋ ਗਏ ਕੋਈ ਵੀ ਸੂਟ ਦੀ ਵੀਡੀਓ ਫੋਟੋ ਤੁਹਾਡੇ ਨਾਲ ਸ਼ੇਅਰ ਨਹੀਂ ਹੋ ਪਾ ਰਹੀ ਸੀ। ਸੌਰੀ, ਕਿਉਂਕਿ ਕੱਪੜੇ ਰੈਡੀ ਹੋ ਰਹੇ ਸੀਗੇ ਤੇ ਵੀਡੀਓ ਬਣਾਉਣ ਦਾ ਮੌਕਾ ਵੀ ਨਹੀਂ ਸੀ ਮਿਲਿਆ। ਕਾਫੀ ਸੂਟ ਆਪਣੇ ਜਿਹੜੇ ਹੈਗੇ ਰੈਡੀ ਹੋ ਕੇ ਚਲੇ ਵੀ ਗਏ ਸੀਗੇ। ਜੁਝਾਰ ਮੈਨੂੰ ਬਹੁਤ ਤੰਗ ਕਰ ਰਿਹਾ। ਜੁਝਾਰ ਸਿੰਘ ਜੀ, ਉੱਠ ਖੜੋ,
ਇਹਨੂੰ ਦੋ ਮਿੰਟ ਉੱਪਰ ਲੈ ਜਾਓ।
ਜਾਓ। ਹਾਂਜੀ, ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਕੁੜਤਾ ਸੂਟ, ਠੀਕ ਹੈ। ਤੁਹਾਡੀ ਸਾਰਿਆਂ ਦੀ ਡਿਮਾਂਡ ਸੀ। ਪਹਿਲਾਂ ਨਾ ਮੈਂ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਨਾ ਬਿਨਾਂ ਦੁਪੱਟੇ ਤੋਂ ਇੱਕ ਕੁੜਤਾ ਸੂਟ ਆ ਜਿਹੜਾ ਉਹ ਦਿਖਾਇਆ ਸੀਗਾ ਤੁਹਾਨੂੰ, ਠੀਕ ਹੈ, ਤੇ ਤੁਸੀਂ ਬਹੁਤ ਲਾਈਕ ਕੀਤਾ ਸੀ ਤੇ ਉਹਦੇ ਆਰਡਰ ਵੀ ਤੁਸੀਂ ਬਹੁਤ ਦਿੱਤੇ ਸੀ। ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਤੁਸੀਂ ਆਰਡਰ ਦਿੱਤੇ ਆ। Thank you so ਮੱਚ, ਕਿਉਂਕਿ ਉਹਦਾ ਪ੍ਰਾਈਸ ਵੀ ਜੈਨੂਇਨ ਸੀਗਾ। ਕਾਫੀ ਸਾਰੇ ਕਲਾਇੰਟ ਨੇ ਮੈਨੂੰ ਇਹ ਚੀਜ਼ ਵੀ ਕਹੀ ਆ ਵੀ ਤੁਹਾਡਾ ਪ੍ਰਾਈਸ ਆ ਜਿਹੜਾ ਉਹ ਬਹੁਤ ਜੈਨੂਇਨ ਹੁੰਦਾ, ਸਹੀ ਹੁੰਦਾ। Thank you so ਮੱਚ ਬਾਈ। ਤੇ ਬਾਕੀ ਆਹ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਦੇ ਆਪਣੇ ਕੋਲ ਸਿਰਫ ਮੈਨੂੰ ਲੱਗਦਾ ਦੋ ਜਾਂ ਤਿੰਨ ਕੁੜਤੇ ਹੋਣਗੇ ਨਾ?
ਹਾਂਜੀ, ਦੋ ਜਾਂ ਤਿੰਨ ਬਸ।
ਕਿੰਨੇ ਹੋਣੇ? ਦੋ ਜਾਂ ਤਿੰਨ? ਹਾਂ, ਬਾਕੀ ਚੈੱਕ ਕਰ ਲੈਣੇ, ਚੈੱਕ ਕਰਕੇ ਲਾਸਟ ਤੇ ਵੀਡੀਓ 'ਚ ਤੁਹਾਨੂੰ ਦੱਸ ਦੂੰਗੀ ਵੀ ਕਿੰਨੇ। ਇਹਦੀ ਬਾਹਾਂ ਦੇ ਉੱਪਰ ਚਿਕਨ ਲਗਾ ਕੇ ਨਾਲ ਆਪਾਂ ਲੇਸ ਲਗਾਈ ਹੋਈ ਹੈ। ਜ਼ੂਮ ਕਰਕੇ ਦਿਖਾ ਦਿੰਦੇ, ਜ਼ੂਮ ਕਰਕੇ ਦਿਖਾ ਦਿਓ, ਨੇੜੇ ਆ ਕੇ ਦਿਖਾ ਦਿਓ। ਗਲੇ ਤੇ ਆਪਾਂ ਚਿਕਨ ਲਗਾ ਕੇ ਸ਼ਾਰਟ ਨੈਕ ਬਣਾਇਆ ਹੋਇਆ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ। ਸੇਮ ਫਿਨਿਸ਼ਿੰਗ ਆਪਾਂ ਦਿੱਤੀ ਹੋਈ ਹੈਗੀ ਬਾਹਾਂ ਤੇ ਬੈਲ ਸ਼ੇਪ ਬਾਹਾਂ ਬਣਾ ਕੇ, ਠੀਕ ਹੈ। ਗੋਲ ਘੇਰੇ ਵਾਲਾ ਆਪਾਂ ਇਹ ਜਿਹੜਾ ਕੁੜਤਾ ਗਾ, ਸ਼ਾਰਟ ਕੁੜਤਾ ਤਿਆਰ ਕੀਤਾ, ਜਿਹੜਾ ਮੇਰੇ ਪਾਇਆ ਹੋਇਆਗਾ, ਇਹ ਵੀ ਆਪਾਂ ਹੀ ਤਿਆਰ ਕੀਤਾਗਾ ਕੁੜਤਾ, ਠੀਕ ਹੈ। ਕਿਸੇ ਨੂੰ ਵੀ ਇਹ ਵਾਲਾ ਕੁੜਤਾ ਚਾਹੀਦਾ ਹੋਇਆ, ਇਦਾਂ ਦਾ ਤੁਸੀਂ ਰੈਡੀ ਕਰਵਾਉਣਾਗਾ, ਠੀਕ ਹੈ, ਤੇ ਜਾਂ ਇਦਾਂ ਦਾ ਤੁਸੀਂ ਰੈਡੀ ਕਰਵਾਉਣਾ, ਕਰਵਾ ਸਕਦੇ ਹੋਗੇ। ਬਹੁਤ ਜੈਨੂਅਨ ਜਿਹਾ ਪ੍ਰਾਈਸ ਹੈ ਇਹਨਾਂ ਦਾ। ਲਾਈਨਿੰਗ ਇਹ 'ਚ ਲੱਗੀ ਹੋਈ ਆ, ਇਹਦੇ ਨਾਲ ਚਿਕਨ ਦੀ ਸਲਵਾਰ ਹੈ ਜੀ। ਦੇਖੋ, ਸਟ੍ਰੇਟ ਸਲਵਾਰ ਆ ਚਿਕਨ ਦੀ। ਇਹ ਮੈਂ ਵੀਅਰ ਕਰਕੇ ਗਈ ਸੀਗੀ ਚੰਡੀਗੜ੍ਹ ਜਿੱਦਣ ਗਈ ਸੀਗੀ। ਸ਼ਾਇਦ ਮੇਰੇ ਕੋਲ ਫੋਟੋ ਹੋਣੀ ਹੈ ਇੱਕ ਅੱਧੀ, ਤਾਂ ਫੋਟੋ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ, ਨਹੀਂ ਤਾਂ ਇਹ ਸੂਟ ਕਿੱਦਾਂ ਦੀ ਲੁੱਕ ਦਿੰਦਾ ਵੀਅਰ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਆ, ਉਹ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕਿੱਦਾਂ ਦੀ ਲੁੱਕ ਦੇ ਰਿਹਾ ਕੁੜਤਾ ਸੂਟ, ਠੀਕ ਹੈ। ਕਿਸੇ ਨੇ ਇਹ ਵਾਲਾ ਆਰਡਰ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਤੇ ਬਾਕੀ ਮੈਂ ਵੀਅਰ ਕਰਕੇ ਦਿਖਾ ਦਿੰਦੀ ਆ, ਤੁਹਾਨੂੰ ਲੁੱਕ ਦਾ ਪਤਾ ਲੱਗ ਜੂ ਕਿੱਦਾਂ ਦੀ ਲੁੱਕ ਆਉਂਦੀ ਹੈ, ਹਨਾ?
ਹਾਂਜੀ।
ਲਓ ਬਈ, ਦੇਖ ਸਕਦੇ ਹੋ ਤੁਸੀਂ ਫਾਈਨਲ ਲੁੱਕ, ਠੀਕ ਹੈ। ਗੋਲ ਘੇਰੇ ਵਾਲਾ ਕੁੜਤਾ ਸੂਟ, ਸਟ੍ਰੇਟ ਸਲਵਾਰ ਬਣੀ ਹੋਈ ਹੈ ਨਾਲ, ਠੀਕ ਹੈ। ਨੈਕ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਫੋਟੋ ਵੀ ਕਰਾ ਲੈਣੀ ਹੈ। ਵੀਰਪਾਲ, ਫੋਟੋ ਖਿੱਚ ਦੇ ਪੁੱਤਰ ਇੱਕ। ਵੇਟ ਕਰ, ਖੜ ਜਾ, ਹੁਣ ਖਿੱਚ। ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹ ਕੁੜਤਾ ਗਾ ਤੇ ਨਾਲ ਆਪਾਂ ਚਿਕਨ ਦੀ ਸਲਵਾਰ ਬਣਾਈ ਆ। ਲੁੱਕ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ। ਸਟ੍ਰੇਟ ਸਲਵਾਰ ਨਾਲ ਆਪਾਂ ਇਹ ਤਿਆਰ ਕੀਤਾਗਾ, ਠੀਕ ਹੈ। ਕਿਸੇ ਨੇ ਵੀ ਇਹਦਾ ਆਰਡਰ ਦੇਣਾ ਹੋਇਆ ਤਾਂ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਵੀਅਰ ਕਰਕੇ ਦਿਖਾਉਣਾ ਸੀ ਵੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਬਿਲਕੁਲ ਸਟ੍ਰੇਟ ਸਲਵਾਰ ਆ, ਜੈਨੂਅਨ ਜਿਹਾ ਪ੍ਰਾਈਸ ਆ। ਜਿੱਦਾਂ ਤੁਸੀਂ ਕੁੜਤਾ ਸੈੱਟ ਬਣਵਾਉਣਾ ਚਾਹੁੰਦੇ ਹੋ, ਠੀਕ ਹੈ, ਲੂਜ਼ ਲੂਜ਼ ਆ, ਤਾਂ ਉਹ ਤੁਸੀਂ ਬਣਵਾ ਸਕਦੇ ਹੋ।
ਉਹ ਕੁੜਤਾ ਵੀ ਮੈਂ ਤੁਹਾਨੂੰ ਦਿਖਾਤਾ ਹਨਾ ਵੀ ਕਿੱਦਾਂ ਦਾ ਲੱਗ ਰਿਹਾ ਸੀਗਾ। ਇੱਕ ਆਹ ਕੁੜਤਾ ਗਾ, ਇਹ ਵੀ ਆਪਾਂ ਹੀ ਤਿਆਰ ਕੀਤਾ ਗਾ। ਜੇ ਤੁਸੀਂ ਇਦਾਂ ਦਾ ਬਣਾਉਣਾ ਹੋਇਆ ਤਾਂ ਇਦਾਂ ਦਾ ਵੀ ਬਣਾ ਸਕਦੇ ਹੋ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਫ ਵਾਲੀ ਬਾਂਹ ਗੀ, ਬਟਨ ਲਗਾ ਕੇ ਬੀ ਸ਼ੇਪ ਨੈਕ ਦਿੱਤਾਗਾ ਆਪਾਂ, ਫੱਟੀ ਲਗਾ ਕੇ। ਜਸਟ ਇੱਥੇ ਆਪਾਂ ਇੱਕ ਬਲ ਪਾਇਆਗਾ ਬਸ ਇੱਥੇ, ਠੀਕ ਆ। ਗੋਲ ਘੇਰਾ ਗਾ। ਇਦਾਂ ਤੁਸੀਂ ਬਲੈਕ ਟਰਾਊਜ਼ਰ ਨਾਲ ਜਾਂ ਕਿਸੇ ਵੀ ਟਰਾਊਜ਼ਰ ਨਾਲ, ਕਿਸੇ ਵੀ ਲਾਈਨਿੰਗ ਵਾਲੇ ਸਟੱਫ ਜਾਂ ਪਲੇਨ ਸਟੱਫ ਦੇ ਵਿੱਚ ਇਦਾਂ ਦੇ ਕੁੜਤੇ ਆ ਜਿਹੜੇ ਉਹ ਤੁਸੀਂ ਸਾਡੇ ਤੋਂ ਬਣਾ ਸਕਦੇ ਹੋਗੇ, ਠੀਕ ਹੈ। ਬਹੁਤ ਹੀ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਬਣ ਜਾਂਦੇ ਆ ਬਾਈ। ਕਿਸੇ ਨੂੰ ਵੀ ਚਾਹੀਦੇ ਹੋਏ ਤਾਂ ਦੱਸ ਦਿਓ, ਠੀਕ ਹੈ ਜੀ। ਲਓ ਬਈ, ਜਿਹੜਾ ਮੈਂ ਤੁਹਾਨੂੰ ਪ੍ਰਿੰਟ ਦਿਖਾਇਆ ਸੀ ਇੱਕ ਵਾਰੀ, ਆਪਾਂ ਕੁੜਤਾ ਸਟਾਈਲ ਬਣਾਇਆ ਸੀ ਕਿਸੇ ਕੁੜੀ ਦਾ ਹਨਾ, ਉਹੀ ਪ੍ਰਿੰਟ ਦਾ ਇੱਕ ਸੂਟ ਮੈਂ ਆਪ ਵੀ ਡਿਜ਼ਾਈਨ ਕੀਤਾਗਾ। ਕੱਲ੍ਹ ਨੂੰ ਇੰਸਟਾਗ੍ਰਾਮ ਤੇ ਉਹਦੀਆਂ ਫੋਟੋਜ਼ ਤੇ ਵੀਡੀਓ ਸ਼ੇਅਰ ਕਰੂੰਗੀ ਮੈਂ, ਬਟ ਅੱਜ ਮੈਂ ਤੁਹਾਨੂੰ ਉਹਦੀ ਥੋੜੀ ਜਿਹੀ ਲੁੱਕ ਦਿਖਾ ਦਿੰਨੀ ਆ, ਠੀਕ ਹੈ। ਦੇਖੋ, ਆਹ ਤਾਂ ਹੈਗਾ ਬਾਹਾਂ ਤੇ ਵਰਕ, ਪੈਚ ਲਗਾ ਕੇ ਆਪਾਂ ਬਾਹਾਂ ਦੇ ਉੱਪਰ ਵਰਕ ਕੀਤਾਗਾ। ਜਿਹੜਾ ਵਰਕ ਕੀਤਾ ਹੋਇਆਗਾ ਇਹ ਮਸ਼ੀਨ ਵਰਕ ਕੀਤਾਗਾ, ਠੀਕ ਹੈ। ਤੇ ਇਹਦੀ ਸਲਵਾਰ ਵੀ ਤਿਆਰ ਹੋ ਗਈ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਇਹਦੀ ਸਲਵਾਰ ਵੀ ਤਿਆਰ ਹੋ ਗਈ ਆ, ਠੀਕ ਹੈ। ਆਹ ਵਾਲਾ ਹੈਗਾ ਇਹਦੀ ਸਲਵਾਰ ਦੇ ਉੱਪਰ ਵਰਕ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਇਹ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆਗਾ। ਮੈਂ ਤੁਹਾਨੂੰ ਫੁੱਲ ਲੁੱਕ ਵੀ ਇਹਦੀ ਦਿਖਾਉਂਗੀ ਅੱਜ, ਠੀਕ ਹੈ। ਸੂਟ ਪ੍ਰੋਪਰ ਬਣ ਗਿਆ ਇਹ ਸਾਰਾ, ਮੈਂ ਫੁੱਲ ਲੁੱਕ ਵੀ ਤੁਹਾਨੂੰ ਚੈੱਕ ਕਰਵਾਉਂਗੀ। ਦੇਖੋ, ਬਹੁਤ ਹੀ ਸੋਹਣਾ ਲੱਗਦਾ ਪਾਇਆ ਹੋਇਆ ਤਾਂ ਹੋਰ ਵੀ ਸੋਹਣਾ ਲੱਗੂ। ਇਹ ਤੁਸੀਂ ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਆ। ਦੁਪੱਟੇ ਦੇ ਨਾਲ ਲੈਣਾ ਤਾਂ ਵੀ ਲੈ ਸਕਦੇ ਹੋ, ਉਹ ਵੀ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਪਹਿਲਾਂ ਇਹ ਵਿਦਆਊਟ ਦੁਪੱਟਾ ਦਿਖਾਉਣੀ ਆ, ਫਿਰ ਕੱਲ੍ਹ ਨੂੰ ਮੈਂ ਇਹਦੇ ਨਾਲ ਦਾ ਦੁਪੱਟਾ ਡਾਈ ਕਰਵਾ ਕੇ ਫਿਰ ਤੁਹਾਡੇ ਨਾਲ ਫੋਟੋਜ਼ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ। ਇਹਦੇ ਨਾਲ ਦਾ ਮੈਂ ਦੁਪੱਟਾ ਡਾਈ ਕਰਵਾਉਂਗੀ, ਫਿਰ ਫੋਟੋ ਵੀਡੀਓ ਸ਼ੇਅਰ ਕਰੂੰਗੀ। ਲਓ, ਫਿਟਿੰਗ ਵਾਲਾ ਬਣਾਉਣਾ, ਖੁੱਲਾ ਕੁੜਤਾ ਬਣਾਉਣਾ, ਉਹ ਤੁਹਾਡੀ ਮਰਜ਼ੀ ਹੈ, ਜਿੱਦਾਂ ਦਾ ਵੀ ਤੁਸੀਂ ਬਣਾਉਣਾ ਗਾ, ਠੀਕ ਹੈ। ਇਹਦੀਆਂ ਬਾਹਾਂ ਦੇ ਉੱਤੇ ਆਪਾਂ ਵਰਕ ਕੀਤਾ ਗਾ ਪੈਚ ਲਗਾ ਕੇ। ਲਓ ਜੀ, ਬਹੁਤ ਸੋਹਣਾ ਵਰਕ ਆ, ਦੇਖੋ, ਠੀਕ ਹੈ। ਬਾਕੀ ਨੈਕ ਤੇ ਆਪਾਂ ਡਿਜ਼ਾਈਨਿੰਗ ਕੀਤੀ ਆ ਪੈਚ ਲਗਾ ਕੇ, ਸ਼ਾਰਟ ਨੈਕ ਬਣਾਇਆ, because ਜੇ ਕਿਸੇ ਨੇ ਬਿਨਾਂ ਦੁਪੱਟੇ ਤੋਂ ਲੈਣਾਗਾ, ਠੀਕ ਹੈ, ਤਾਂ ਸ਼ਾਰਟ ਨੈਕ ਤਾਂ ਬਣਾਇਆ, ਬਿਨਾਂ ਦੁਪੱਟੇ ਤੋਂ ਤੁਸੀਂ ਤਿਆਰ ਕਰਵਾ ਸਕਦੇ ਹੋ ਇਦਾਂ। ਜੇ ਕਿਸੇ ਨੇ ਬਿਨਾਂ ਦੁਪੱਟੇ ਤੋਂ ਨਹੀਂ ਲੈਣਾ, ਚੁੰਨੀ ਵੀ ਮੈਂ ਤੇ ਇਹਦੀ ਕੱਲ ਨੂੰ ਤਿਆਰ ਕਰੂੰਗੀ। ਕੱਲ ਨੂੰ ਚੁੰਨੀ ਤਿਆਰ ਕਰਕੇ ਕੱਲ ਨੂੰ ਇਹਦਾ ਫੋਟੋ ਸ਼ੂਟ ਹੋ ਜਾਣਾਗਾ, ਇੰਸਟਾਗ੍ਰਾਮ ਤੇ ਇਹਦੀਆਂ ਫੋਟੋਜ਼ ਵੀਡੀਓ ਸ਼ੇਅਰ ਹੋ ਜਾਣੀਆਂ ਨੇ। ਕੱਲ ਦਾ ਮਤਲਬ ਅੱਜ, ਤੁਸੀਂ ਇਹ ਬਲੌਗ ਅੱਜ ਦੇਖ ਰਹੇ ਹੋ, ਠੀਕ ਹੈ, ਅੱਜ ਹੀ ਫੋਟੋ ਵੀਡੀਓ ਸ਼ੇਅਰ ਹੋ ਜਾਣੀਆਂ ਨੇ ਸ਼ਾਮ ਨੂੰ ਇੰਸਟਾਗ੍ਰਾਮ ਤੇ। ਉਦੋਂ ਮੈਂ ਦੁਪੱਟਾ ਲਵਾਂਗੀ ਇਹਦੇ ਨਾਲ, ਠੀਕ ਹੈ, ਦੁਪੱਟਾ ਡਾਈ ਕਰਵਾਉਂਗੀ ਮੈਂ ਇਹਦੇ ਨਾਲ ਹਾਫ ਪਿਓਰ the. But ਤੁਸੀਂ ਵਿਦਆਊਟ ਦੁਪੱਟਾ ਲੈਣਾ ਤੁਹਾਡੀ ਮਰਜ਼ੀ ਆ, ਦੁਪੱਟਾ ਨਾਲ ਲੈਣਾਗਾ ਉਹ ਵੀ ਤੁਹਾਡੀ ਮਰਜ਼ੀ ਆ, ਠੀਕ ਹੈ। ਆ ਗਿਆ ਬਾਟਮ ਤੇ ਵਰਕ, ਦੇਖੋ, ਇਹ ਆ ਗਿਆ ਪੌਂਚੇ ਤੇ ਵਰਕ। ਬਹੁਤ ਸੋਹਣਾ ਸਲੀਕ ਜਿਹਾ ਜਿਹੜਾ ਪੀਸ ਆ ਉਹ ਤਿਆਰ ਹੋਇਆਗਾ। ਇਹਦੇ ਨਾਲ ਦੇ ਆਪਣੇ ਕੋਲ ਕਾਫੀ ਸੂਟ ਪਏ ਨੇ। ਜਲਦੀ ਤੋਂ ਜਲਦੀ ਆਪਦਾ ਆਰਡਰ ਬੁੱਕ ਕਰ ਦਿਓ, ਕਿਉਂਕਿ ਜਦੋਂ ਸਾਰੇ ਸੂਟ ਸੋਲਡ ਆਊਟ ਹੋ ਜਾਂਦੇ ਆ ਫਿਰ ਕੁੜੀਆਂ ਕਹਿੰਦੀਆਂ ਦੀਦੀ ਪਲੀਜ਼ ਸਾਡੇ ਲਈ ਇੱਕ ਰੱਖ ਲੈਂਦੇ, ਕਿਉਂਕਿ ਬਾਈ ਇਹ ਜਿਹੜੇ ਪ੍ਰਿੰਟ ਹੁੰਦੇ ਨੇ ਇਹ ਲਿਮਟਿਡ ਜਿਹਾ ਹੀ ਸਟਾਕ ਹੁੰਦਾਗਾ। ਇਹਦੇ ਨਾਲ ਦੇ ਪ੍ਰਿੰਟ ਜਲਦੀ ਸੇਲ ਹੋ ਜਾਂਦੇ ਆ। ਜਿਵੇਂ ਮੇਰੇ ਕੋਲ ਕੁੜੀਆਂ ਵਿਜ਼ਿਟ ਕਰਕੇ ਵੀ ਇਹਦੇ ਨਾਲ ਦਾ ਜਿਹੜਾ ਮੈਂ ਕੁੜਤਾ ਸੂਟ ਬਣਾਇਆ ਸੀਗਾ ਉਹ ਵਿਦਆਊਟ ਦੁਪੱਟਾ ਸੀ, ਸਿਰਫ ਪੈਚ ਨਾਲ ਹੀ ਡਿਜ਼ਾਈਨਿੰਗ ਕੀਤੀ ਸੀ, ਉਹ ਐਂ ਮੰਨ ਲਓ ਤੁਸੀਂ ਆ ਕੇ ਆਰਡਰ ਦੇ ਵੀ ਗਈ। ਤਾਂ ਇਦਾਂ ਦਾ ਡਿਜ਼ਾਈਨ ਵੀ ਮੈਂ ਤਿਆਰ ਕੀਤਾ ਗਾ ਵੀ ਕਿਸੇ ਨੂੰ ਵਰਕ ਵਾਲਾ ਵੀ ਪਸੰਦ ਹੁੰਦਾ, ਕੋਈ ਫਿਟਿੰਗ ਵਾਲਾ ਪਾਉਣਾ ਚਾਹੁੰਦਾ, ਵਿਦ ਦੁਪੱਟੇ ਨਾਲ ਪਾਉਣਾ ਚਾਹੁੰਦਾ, ਕੋਈ ਵਿਦਆਊਟ ਦੁਪੱਟਾ ਪਾਉਣਾ ਚਾਹੁੰਦਾ, ਉਹ ਅਗਲੇ ਦੀ ਮਰਜ਼ੀ, ਠੀਕ ਹੈ। ਤਾਂ ਇਹ ਤੁਸੀਂ ਤਿਆਰ ਕਰਵਾ ਸਕਦੇ ਹੋ। ਨੰਬਰ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ। ਜਿਵੇਂ ਇੱਕ ਉਸ ਦਿਨ ਮੈਂ ਤੁਹਾਨੂੰ ਆਹ ਵਾਲਾ ਸੂਟ ਦਿਖਾਇਆ ਸੀਗਾ ਜੀ ਇੰਸਟਾਗ੍ਰਾਮ ਤੇ, ਵਰਕ ਚੈੱਕ ਕਰ ਸਕਦੇ ਹੋ ਬਾਈ, ਬਹੁਤ ਸੋਹਣਾ ਮਸ਼ੀਨ ਵਰਕ ਕੀਤਾ ਹੋਇਆ, ਠੀਕ ਹੈ। cotton ਦੀ ਸਲਵਾਰ ਹੈ, ਇਹਦੇ ਨਾਲ ਆਹ ਵਾਲੀ ਸ਼ਰਟ ਹੈ, ਇਹਦੇ ਨਾਲ ਦੀ ਤੁਹਾਨੂੰ ਇੱਕ ਸ਼ਰਟ ਹੋਰ ਮਿਲ ਜੂ। ਪਿਆ ਮੇਰੇ ਕੋਲ ਇੱਕ ਸੂਟ ਇਹਦੇ ਨਾਲ ਦਾ, ਇੱਕ ਸੂਟ ਤੁਸੀਂ ਬਾਏ ਕਰ ਸਕਦੇ ਹੋ, ਜਮਾ ਜੈਨੂਅਨ ਪ੍ਰਾਈਸ ਆ। ਜਿਹੜੇ ਪ੍ਰਾਈਸ ਪੁੱਛਦੇ ਆ, ਜਿਨ੍ਹਾਂ ਨੇ ਬਾਏ ਕੀਤਾ ਉਦੋਂ ਜਿਹੜੇ ਮੈਂ ਸੂਟ ਇੰਸਟਾਗ੍ਰਾਮ ਤੇ ਸ਼ੇਅਰ ਕੀਤੇ ਸੀ ਉਹ ਸੇਲ ਵੀ ਹੋ ਗਈ। ਆਹ ਹੈਗਾ ਇਹਦੇ ਨਾਲ ਦੁਪੱਟਾ, ਪਿਓਰ ਕੋਟਾ ਡੋਰੀ, ਠੀਕ ਹੈ। ਇਹ ਤੇ ਚਾਰੇ ਪਾਸੇ ਆਪਾਂ ਲੇਸ ਨਾਲ ਡਿਜ਼ਾਈਨਿੰਗ ਦਿੱਤੀ ਹੈ, ਯੈਲੋ ਲੇਸ ਨਾਲ, ਠੀਕ ਹੈ। ਆਹ ਬਾਈ ਆ ਗਈ ਇਹਦੀ ਬਾਟਮ, ਆਹ ਆ ਗਈ ਇਹਦੀ ਕਮੀਜ਼। ਕਮੀਜ਼ ਪਿਓਰ ਵਿਸਕੋਸ ਜਾਰਜੱਟ ਦੀ ਆ, ਫੁੱਲ ਪਿਓਰ ਜਾਰਜੱਟ, ਠੀਕ ਹੈ। ਬਹੁਤ ਲਾਈਟ weight, ਬਹੁਤ ਮੁਲਾਇਮ ਕੱਪੜਾ ਗਾ, ਠੀਕ ਹੈ। ਨਾ ਇਹ ਕੱਪੜਾ ਕਿਤੇ ਪਾਟੇ ਨਾ ਕੁਛ ਹੋਰ ਹੋਵੇ, ਆਪ ਘਰੋਂ ਕੱਢਣਾ ਪੈਂਦਾ ਇਹ ਕੱਪੜਾ ਆਪਾਂ ਨੂੰ ਵੀ ਜਾ ਤੂੰ, ਆਪ ਨਹੀਂ ਜਾਂਦਾ ਇਹ। cotton ਦੀ ਸਲਵਾਰ ਹੈ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਦੁਪੱਟਾ ਗਾ। ਕਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਕਰਵਾ ਸਕਦੇ ਹੋ। ਕਿਸੇ ਨੇ ਹਾਂ ਇਹ ਡਿਜ਼ਾਈਨ ਨਹੀਂ ਪਸੰਦ ਆਇਆ ਸਲਵਾਰ ਦਾ, ਆਪ ਦਾ ਵਰਕ ਦੇ ਸਕਦੇ ਹੋ ਕਸਟਮ ਮੇਡ, ਠੀਕ ਹੈ। ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ, ਆਪ ਦਾ ਡਿਜ਼ਾਈਨ ਭੇਜੋ, ਉਦਾਂ ਦਾ ਡਿਜ਼ਾਈਨ ਹੋ ਜਾਊਗਾ ਸਲਵਾਰ ਤੇ, ਜਿੱਦਾਂ ਦਾ ਵੀ ਕਰਵਾਉਣਾ ਚਾਹੁੰਦੇ ਹੋ ਉਹ ਤੁਹਾਡੀ ਚੋਇਸ ਆ। ਤਾਂ ਇਹ ਵਾਲੇ ਸੂਟ ਸੀਗੇ, ਆਹ ਸੂਟ ਹੈ, ਠੀਕ ਹੈ। ਜੇ ਕਿਸੇ ਨੇ ਆਰਡਰ ਕਰਨਾ ਕਰ ਸਕਦੇ ਹੋ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ। ਲਓ ਬਈ ਆਹ ਸੂਟ ਸੀ ਦਿਖਾਤੇ ਤੁਹਾਨੂੰ, ਜੇ ਕਿਸੇ ਨੇ ਆਰਡਰ ਕਰਨਾ ਤਾਂ ਬਈ ਕਰ ਲਿਓ, ਠੀਕ ਹੈ। ਆਹ ਸੂਟ ਵੀ ਬਹੁਤ ਸੋਹਣਾ ਬਣਿਆ ਗਗਨ, ਆਹ ਯੈਲੋ ਨਾਲ ਆਹ ਕੰਟਰਾਸਟ ਕਰਕੇ ਬਹੁਤ ਪਿਆਰਾ ਦੁਪੱਟਾ ਤਿਆਰ ਹੋਇਆ ਹਨਾ। ਇਹ ਵੀ ਕਰ ਦੇ ਪੁੱਤ, ਧਰ ਦੇ, ਤੈਅ ਮਾਰ ਕੇ ਧਰ ਦੇ। ਆਹ ਸੂਟ ਆਪਣੇ ਕੋਲ ਤਿਆਰ ਹੋਇਆ ਜਾਰਜੱਟ ਦਾ, ਬੜਾ ਸੋਹਣਾ ਵਰਕ ਕਰਵਾਇਆ। ਚੁੰਨੀ ਕੋਈ ਕੁੜੀ ਨਾ ਆਪਾਂ ਨੂੰ ਚੁੰਨੀ ਦੇ ਕੇ ਗਈ ਸੀ, ਇਹ ਕੱਲ੍ਹ ਨੂੰ ਸਟਿਚ ਹੋ ਜਾਊਗਾ ਪਰਸੋਂ ਨੂੰ, ਫਿਰ ਤੁਹਾਨੂੰ ਆਪਾਂ ਇਹਦਾ ਡਿਜ਼ਾਈਨ ਦਿਖਾ ਦਾਂਗੇ ਹਨਾ। ਲਓ ਆਹ ਵੀ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਨੀ ਆ, ਜਿਹੜਾ ਕੁੜਤਾ ਮੈਂ ਪਹਿਲਾਂ ਦਿਖਾਇਆ ਤੁਹਾਨੂੰ। ਲਓ ਜੀ ਬੜਾ ਸੋਹਣਾ ਡਿਜ਼ਾਈਨ ਹੈ ਇਹ ਤੇ ਵੀ ਬਣਿਆ ਹੋਇਆ ਕੁੜਤੇ ਤੇ। ਇਹ ਵੀ ਵਿਸਕੋਸ ਜਾਰਜਟ ਦਾ ਪੀਸ ਆ। ਆਹ ਬਾਹਾਂ ਤੇ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਨਾਲ ਚਿਕਨ ਦੀ ਸਲਵਾਰ ਹੈ ਇਹਦੇ, ਠੀਕ ਹੈ। ਇਹ ਵੀ ਬਾਏ ਕਰ ਸਕਦੇ ਹੋ। ਇਹਦੇ ਨਾਲ ਦੇ ਦੋ ਤਿੰਨ ਪੀਸ ਪਏ ਆ। ਦੱਸਿਆ ਸੀਗਾ ਤੁਹਾਨੂੰ ਆਪਣੀ ਉਹਨੇ ਵੀਰਪਾਲ ਨੇ ਵੀ ਇਹਦੇ ਨਾਲ ਦੋ ਤਿੰਨ ਪੀਸ ਹੈਗੇ ਆ। ਠੀਕ ਹੈ, ਆਹ ਸੂਟ ਆਪਾਂ ਧਰਤਾ ਬਣਾ ਕੇ। ਲਓ, ਨੇੜਿਓਂ ਦਿਖਾ ਦਿੰਨੀ ਆ ਤੁਹਾਨੂੰ। ਬਹੁਤ ਸੋਹਣਾ ਲੱਗਦਾ ਬਾਈ ਸੂਟ ਬਣਿਆ, ਠੀਕ ਹੈ। ਬਣਾ ਸਕਦੇ ਹੋ ਤੁਸੀਂ ਇਹਦੇ ਨਾਲ ਦਾ ਸੂਟ, ਠੀਕ ਹੈ ਜੀ। ਬੜਾ ਯੂਨੀਕ ਜਿਹਾ ਆਰਟੀਕਲ ਬਣਿਆ ਗਾ। ਨੈਕ, ਠੀਕ ਹੈ, ਬਾਹਾਂ। ਆਰਡਰ ਵਾਸਤੇ ਤੁਹਾਨੂੰ ਕਿਹਾਗਾ ਵੀ ਆਰਡਰ ਕਿਵੇਂ ਕਰਨਾ, ਸਕਰੀਨਸ਼ਾਟ ਭੇਜਣਾਗਾ WhatsApp ਤੇ ਪ੍ਰੋਪਰ ਸੂਟ ਦੀ ਕਲੀਅਰ ਪਿਕ ਨਾਲ। ਪ੍ਰੋਪਰ ਕਲੀਅਰ ਪਿਕ ਨਾਲ ਸਕਰੀਨਸ਼ਾਟ ਭੇਜਿਆ ਕਰੋ, ਫਿਰ ਪਤਾ ਲੱਗਦਾਗਾ, ਠੀਕ ਹੈ ਜੀ। ਲਓ ਬਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਹੈ, ਸੂਟਾਂ ਵਾਲਾ। ਤੇ ਪਹਿਲਾਂ ਮੈਂ ਇਹ ਬਲੌਗ ਪਾਉਂਦੀ ਹੁੰਦੀ ਸੀ ਜੀ ਬਾਰਾਂ ਵੀਹ ਤੇ ਜਾਂ ਬਾਰਾਂ ਵਜੇ, ਲੇਟ ਹੋ ਜਾਂਦੇ ਸੀ। ਹੁਣ ਸੋਚਿਆ ਵੀ ਇਹ ਵਲੌਗ ਸਵੇਰੇ ਅਰਲੀ ਹੀ ਤੁਹਾਨੂੰ ਸਿੱਟਿਆ ਜਾਵੇ, ਅਰਲੀ ਹੀ ਦੇਖਿਆ ਕਰੋ, ਠੀਕ ਹੈ। ਤੇ ਸਵੇਰੇ ਆਪਾਂ ਨੌਂ ਵਜੇ ਤੁਹਾਡੇ ਨਾਲ ਇਹ ਵਲੌਗ ਸ਼ੇਅਰ ਕਰਿਆ ਕਰਾਂਗੇ। ਨੈਕਸਟ ਆ ਮੇਰੇ ਦੋ ਸੂਟ ਆ ਜਿਹੜੇ ਉਹ ਪ੍ਰਿੰਟਡ ਰੈਡੀ ਹੋ ਰਹੇ ਨੇ ਕੁੜਤਾ ਸਟਾਈਲ ਦੇ, ਜਲਦੀ ਤੁਹਾਡੇ ਨਾਲ ਫੋਟੋ ਵੀਡੀਓਜ਼ ਆਪਾਂ ਸ਼ੇਅਰ ਕਰਾਂਗੇ, ਠੀਕ ਹੈ ਭਾਈ। ਹੁਣ ਤੁਹਾਡੇ ਨਾਲ ਇਹ ਵਾਲੇ ਸੂਟ ਦੀਆਂ ਫੋਟੋ ਵੀਡੀਓ ਸ਼ੇਅਰ ਕਰਾਂਗੇ ਕੱਲ ਨੂੰ, ਇਹ ਰੈਡੀ ਹੋ ਜੇ। ਕੱਲ ਨੂੰ ਵੀ ਆਪਣਾ ਦੂਸਰਾ ਸੂਟ ਵੀ ਰੈਡੀ ਹੋ ਜਾਣਾ, ਪਰਸੋਂ ਆਪਾਂ ਦੂਸਰੇ ਸੂਟ ਦੀਆਂ ਫੋਟੋ ਵੀਡੀਓ ਸ਼ੇਅਰ ਕਰ ਦਾਂਗੇ। ਤਾਂ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗੇ ਸੂਟ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ, ਖੁਸ਼ ਰਹੋ, ਆਬਾਦ ਰਹੋ।